ਮੱਧ ਪ੍ਰਦੇਸ਼ ਦੀ ਲੜਕੀ ਨੇ ਇੰਸਟਾਗਰਾਮ ਤੇ ਚੈਟਿੰਗ ਕਰਕੇ ਅੰਮ੍ਰਿਤਸਰ ਦੇ ਲੜਕੇ ਨੂੰ ਆਪਣੇ ਜਾਲ 'ਚ ਫਸਾਇਆ। ਅੰਮ੍ਰਿਤਸਰ ਦੇ ਡੀਸੀ ਕੰਪਲੈਕਸ ਦੇ ਉੱਪਰ ਕੁਝ ਦਿਨ ਪਹਿਲਾਂ ਹੀ ਇੱਕ ਕੁੜੀ ਵੱਲੋਂ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਗਈ, ਜੋ ਕਿ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ। ਜਿਸ ਤੋਂ ਬਾਅਦ ਹੁਣ ਜਿਸ ਕੁੜੀ ਵੱਲੋਂ ਇਹ ਸਾਰਾ ਮਾਮਲਾ ਚੁੱਕਿਆ ਗਿਆ ਅਤੇ ਨੌਜਵਾਨ ਦੇ ਉੱਪਰ ਇਲਜ਼ਾਮ ਲਗਾਏ ਗਏ ਕਿ ਉਸ ਨੂੰ ਵਿਆਹ ਦੇ ਝਾਂਸੇ ਦੇਣ ਤੋਂ ਬਾਅਦ ਉਸ ਵੱਲੋਂ ਉਸ ਦਾ ਬਲਾਤਕਾਰ ਕੀਤਾ ਗਿਆ। ਹੁਣ ਮੁੰਡੇ ਦੇ ਪਰਿਵਾਰ ਵੱਲੋਂ ਵੀ ਆਪਣਾ ਸਪਸ਼ਟੀਕਰਨ ਦਿੱਤਾ ਗਿਆ ਅਤੇ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਸਿਰਫ ਸਿਰਫ ਹਨੀ ਟਰੈਪ ਦਾ ਮਾਮਲਾ ਹੈ, ਜੋ ਕਿ ਕੁੜੀਆਂ ਭੋਲੇ ਭਾਲੇ ਮੁੰਡਿਆਂ ਨੂੰ ਫਸਾ ਕੇ ਉਹਨਾਂ ਦਾ ਸਿਰਫ ਪੈਸੇ ਅੱਟਣ ਦੀ ਕੋਸ਼ਿਸ਼ ਕਰਦੀਆਂ ਹਨ। ਅਤੇ ਪੀੜਤ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਮੀਡੀਆ ਦੇ ਜ਼ਰੀਏ ਉਹ ਨੌਜਵਾਨਾਂ ਨੂੰ ਗੁਹਾਰ ਲਗਾਈ ਕਿ ਕਦੀ ਵੀ ਉਹ ਸੋਸ਼ਲ ਮੀਡੀਆ ਦੇ ਉੱਪਰ ਲੜਕੀਆਂ ਦੇ ਨਾਲ ਇਸ ਤਰੀਕੇ ਨਾਲ ਗੱਲ ਕਰਕੇ ਉਹਨਾਂ ਦੇ ਝਾਂਸੇ ਵਿੱਚ ਨਾ ਫਸਣ।
ਤਾਂ ਦੇਖੋ, ਪੰਜਾਬ ਦੇ ਵਿੱਚ ਸਰ ਉਹਦੀ ਕੁੜੀ ਵੱਲੋਂ ਦੋ ਐਫ ਆਈ ਆਰ ਨੇ, ਇੱਕ ਅਬੋਹਰ ਦੇ ਵਿੱਚ ਐਫ ਆਈ ਆਰ ਹੈ ਸੇਮ ਤਿੰਨ ਸੌ ਛਿਹੱਤਰ ਦੀ, ਇੱਕ ਅੰਮ੍ਰਿਤਸਰ ਦੇ ਵਿੱਚ। ਔਰ ਫੈਕਟ ਵਾਲੀ ਗੱਲ ਇਹ ਹੈ ਕਿ ਅਬੋਹਰ ਵਾਲੀ ਜਿਹੜੀ ਐਫ ਆਈ ਆਰ, ਉਹਦੇ ਵਿੱਚ ਉਹ ਲਿਖਦੀ ਹੈ ਕਿ ਮੈਨੂੰ ਅੰਸ਼ ਮੁੰਟੇਜਾ ਜਿਹੜਾ ਮੁੰਡਾ ਹੈ, ਉਹ ਮੈਨੂੰ ਪਬਜੀ ਰਾਹੀਂ ਗੇਮ ਖੇਡਦਾ ਮਿਲਿਆ ਔਰ ਪਬਜੀ ਤੇ ਗੱਲ ਕਰਨ ਤੋਂ ਬਾਅਦ ਉਹਨੇ ਮੇਰੇ ਨਾਲ ਵਿਆਹ ਦਾ ਪ੍ਰੋਮਿਸ ਕੀਤਾ ਔਰ ਮੈਂ ਉਹਦੇ ਨਾਲ ਵਿਆਹ ਕਰਾਉਣ ਮੱਧ ਪ੍ਰਦੇਸ਼ ਤੋਂ ਅਬੋਹਰ ਆ ਗਈ। ਔਰ ਚੌਵੀ ਸਾਲ ਦੀ ਕੁੜੀ, ਮੈਨੂੰ ਲੱਗਦਾ ਸਰ ਇੰਨੀ ਨਿਆਣੀ ਹੁੰਦੀ ਹੈ ਕਿ ਉਹ ਕਿਸੇ ਦੇ ਪਬਜੀ ਗੇਮ ਖੇਡਦੇ ਹੋਏ ਕਿਸੇ ਨੂੰ ਕਹਿ ਦੇ ਕਿ ਮੈਂ ਤੇਰੇ ਨਾਲ ਵਿਆਹ ਕਰਾਵਾਂਗਾ, ਚਲੋ ਮੈਂ ਮੱਧ ਪ੍ਰਦੇਸ਼ ਤੋਂ ਅਬੋਹਰ ਜਾ ਰਹੀ ਹਾਂ ਵਿਆਹ ਕਰਾਉਣ। ਔਰ ਸੇਮ ਗੱਲ ਉਹਨੇ ਅੰਮ੍ਰਿਤਸਰ ਵਾਲੀ ਕੰਪਲੇਂਟ 'ਚ ਲਿਖੀ ਹੈ ਜੀ, ਮੈਨੂੰ ਇਹ ਇੰਸਟਾਗ੍ਰਾਮ ਤੇ ਮੈਸੇਜ ਕਰਦਾ ਸੀ, ਮੇਰੀਆਂ ਨਿਊਡ ਫੋਟੋਜ਼ ਮੰਗਦਾ ਸੀ, ਵੀਡੀਓ ਕਾਲ ਕਰਕੇ ਮੈਨੂੰ ਆਪਣੇ ਦੋਸਤਾਂ ਨੂੰ ਦਿਖਾਉਂਦਾ ਸੀ। ਮੈਂ ਉਹਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਤੁਹਾਡੇ ਮੀਡੀਆ ਰਾਹੀਂ, ਅਗਰ ਇਹ ਗੱਲ ਸੱਚ ਹੈ ਤਾਂ ਇਹਨੇ ਉਹਨੂੰ ਬਲੌਕ ਕਿਉਂ ਨਹੀਂ ਕੀਤਾ? ਇੱਕ ਸਿਆਣੀ ਕੁੜੀ, ਇੱਕ ਅੱਛੇ ਘਰ ਦੀ ਕੁੜੀ ਨੂੰ ਅਗਰ ਕੋਈ ਗਲਤ ਮੈਸੇਜ ਕਰੇਗਾ ਤਾਂ ਨਾਲ ਹੀ ਬਲੌਕ ਕਰੇਗੀ। ਪਹਿਲੀ ਗੱਲ ਤਾਂ ਰਿਪਲਾਈ ਹੀ ਨਹੀਂ ਕਰੇਗੀ, ਬਲੌਕ ਕਰਨ ਦੇ ਬਾਅਦ ਦੀ ਗੱਲ ਹੈ। ਤਾਂ ਉਹ ਇਨ- ਇੱਥੋਂ ਤੱਕ ਗੱਲ ਕਿੱਦਾਂ ਪਹੁੰਚ ਗਈ ਕਿ ਉਹ ਸਪੈਸ਼ਲ ਅੰਮ੍ਰਿਤਸਰ ਆ ਕੇ ਆਪਣਾ ਰੇਪ ਕਰਵਾ ਕੇ ਫਿਰ ਮੈਰਿਜ ਵੀ ਕਰਵਾ ਰਹੀ ਹੈ? ਇੰਨਾ ਪ੍ਰੈਸ਼ਰ ਕਰਤਾ ਉਹਨੂੰ, ਚੌਵੀ ਸਾਲ ਦੀ ਕੁੜੀ ਨੂੰ, ਇੰਨੀ ਸਿਆਣੀ ਕੁੜੀ ਨੂੰ, ਉੱਨੀ ਸਾਲ ਦੇ ਬੱਚੇ ਨੇ।
ਕੀ ਲੱਗਦਾ ਕਿ ਇੱਕ ਸੁਸਾਈਡ ਦਾ ਥ੍ਰੈਟ ਦੇਣਾ ਵੀ ਇੱਕ ਅਫੈਂਸ ਹੈ? ਕੀ ਲੱਗਦਾ ਕਿ ਉੱਤੇ ਵੀ ਮਾਮਲਾ ਦਰਜ ਹੋਣਾ ਚਾਹੀਦਾ?
ਸਰ, ਅਸੀਂ ਤਿੰਨ ਸੌ ਨੌਂ ਦੀ ਐਫ ਆਈ ਆਰ ਆਲਰੇਡੀ ਉੱਤੇ ਕਰਵਾਈ ਹੋਈ ਹੈ ਕਿ ਅਗਰ ਉਹਨੇ ਦੋ ਵਾਰ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨੂੰ ਪੁਲਿਸ ਨੇ ਅਰੈਸਟ ਕਿਉਂ ਨਹੀਂ ਕੀਤਾ? ਕਿਉਂਕਿ ਉਹਦੀ ਕੋਈ ਵੀ ਕੰਪਲੇਂਟ ਜਾਂਦੀ ਹੈ, ਪੁਲਿਸ ਤੁਰੰਤ ਐਕਸ਼ਨ ਲੈਂਦੀ ਹੈ। ਅਸੀਂ ਕੋਈ ਵੀ ਐਫ ਆਈ ਆਰ ਕਰਵਾ ਰਹੇ ਹਾਂ, ਉਹਦੇ ਤੇ ਕੋਈ ਇਨਵੈਸਟੀਗੇਸ਼ਨ ਨਹੀਂ ਹੈ, ਕੋਈ ਐਕਸ਼ਨ ਨਹੀਂ ਹੈ। ਇਹਦਾ ਇੱਦਾਂ ਕਿਉਂ ਹੋ ਰਿਹਾ, ਮੈਨੂੰ ਸਮਝ ਨਹੀਂ ਆ ਰਿਹਾ।
ਕੀ ਲੱਗਦਾ ਬੀਇੰਗ ਅ ਲੇਡੀ ਤੋਂ ਫੇਵਰ ਕੀਤਾ ਜਾ ਰਿਹਾ ਕਿ?
ਸਰ, ਬੀਇੰਗ ਅ ਲੇਡੀ ਫੇਵਰ ਕੀਤਾ ਜਾ ਰਿਹਾ, ਡੈਫੀਨਿਟਲੀ ਕੀਤਾ ਜਾ ਰਿਹਾ ਸਰ, ਕਿਉਂਕਿ ਮੈਂ ਤੁਹਾਨੂੰ ਦੱਸ ਰਿਹਾ ਕਿ ਉਹਦੀ ਐਫ ਆਈ ਆਰ ਸਿੰਪਲ ਤਰੀਕੇ ਨਾਲ, ਅਗਰ ਆਮ ਬੰਦਾ ਉਹਦੀ F I R F I R ਪੜ੍ਹੋਗੇ ਤਾਂ ਉਹਦੀ ਐਫ ਆਈ ਆਰ 'ਚ ਕੋਈ ਫੈਕਟ ਹੀ ਨਹੀਂ ਹੈ, ਕੋਈ ਫੈਕਟ ਹੀ ਨਹੀਂ ਹੈ ਕਿ ਹਾਂ, ਮੈਂ ਮੱਧ ਪ੍ਰਦੇਸ਼ ਦੀ ਕੁੜੀ ਹਾਂ ਜੀ, ਮੈਨੂੰ ਕਿਸੇ ਨੇ ਮੈਸੇਜ ਕੀਤਾ ਪੰਜਾਬ ਤੋਂ ਔਰ ਮੈਂ ਉਸ ਬਿਹਾਫ ਤੇ ਮੈਰਿਜ ਕਰਵਾਉਣ ਆ ਗਈ।
ਹੂੰ ਹੂੰ ਕੀ ਲੱਗਦਾ ਕਿ ਨੌਜਵਾਨਾਂ ਨੂੰ ਇਸ ਬਾਬਤ ਸੂਚਿਤ ਰਹਿਣਾ ਚਾਹੀਦਾ ਕਿ ਇਨ ਫਿਊਚਰ ਉਹਨਾਂ ਨਾਲ ਗਲਤ?
ਕਮਾਲ ਹੈ ਯਾਰ। ਸਰ, ਇਹ ਮੇਰੀ ਤੁਹਾਡੇ ਮੀਡੀਆ ਰਾਹੀਂ ਅੱਜ ਕੱਲ੍ਹ ਦੇ ਮੁੰਡਿਆਂ ਨੂੰ ਸਾਰਿਆਂ ਨੂੰ ਰਿਕੁਐਸਟ ਹੈ, ਮੈਂ ਮੁੰਡਿਆਂ ਦੀ ਗੱਲ ਨਹੀਂ ਕਰਦਾ, ਕੁੜੀਆਂ ਦੀ ਵੀ ਗੱਲ ਕਰਦਾ, ਚਾਹੇ ਮੁੰਡੇ ਚਾਹੇ ਕੁੜੀਆਂ, ਕਿਸੇ ਨੂੰ ਵੀ ਸੋਸ਼ਲ ਮੀਡੀਆ ਤੇ ਕੋਈ ਵੀ ਇਸ ਤਰੀਕੇ ਨਾਲ ਹਿਊਮਿਲੇਟ ਕਰ ਰਿਹਾ, ਪਹਿਲੀ ਗੱਲ ਤਾਂ ਉਹਨੂੰ ਤੁਰੰਤ ਬਲੌਕ ਕਰੋ, ਅਗਰ ਨਹੀਂ ਤਾਂ ਆਪਣੀ ਫੈਮਿਲੀ ਨਾਲ ਗੱਲ ਕਰੋ ਜਾਂ ਉਹਦੇ ਤੇ ਕਾਨੂੰਨੀ ਕਾਰਵਾਈ ਕਰੋ ਤਾਂ ਕਿ ਅੱਗੇ ਤੋਂ ਇੱਦਾਂ ਦਾ ਕੋਈ ਵੀ ਸਟੈਪ ਲੈਣ ਤੋਂ ਡਰੇ।
ਠੀਕ।
ਓਕੇ।
ਸਿੰਘ ਓਂਕਾਰ ਦਾ ਫਾਦਰ। ਮੈਂ ਤੁਹਾਡੇ ਅੱਗੇ ਇਹੋ ਹੀ ਇੱਕ ਰਿਕੁਐਸਟ ਕਰਨਾ ਚਾਹੁੰਦਾ ਕਿ ਜਿੰਨੇ ਵੀ ਛੋਟੇ ਲੜਕੇ ਨੇ, ਇਹ ਸਾਡੇ ਲੜਕੇ ਦੀ ਏਜ ਹੈਗੀ ਉੱਨੀ ਸਾਲ ਦੀ ਅਤੇ ਜਿਹੜਾ ਅਬੋਹਰ ਉਹਨੇ ਕੇਸ ਕੀਤਾ ਸੀ, ਉਹ ਲੜਕੇ ਦੀ ਸਤਾਰਾਂ ਸਾਲ ਸੀ। ਇਹ ਇਹ ਜਿਹੜੇ ਮੀਡੀਆ ਦੇ ਜਿੰਨੇ ਵੀ ਹੈ ਇੰਸਟਾਗ੍ਰਾਮ 'ਤੇ ਜਾਂ ਪਬਜੀ ਦੀ ਗੇਮ ਖੇਡਦੇ ਨੇ, ਉਹਨਾਂ ਅੱਗੇ ਗੁਜ਼ਾਰਿਸ਼ ਹੈ ਵੀ ਇਹਨਾਂ ਲੜਕੀਆਂ ਤੋਂ ਬਚਿਆ ਜਾਵੇ। ਇਹ ਛੋਟੇ ਛੋਟੇ ਲੜਕਿਆਂ ਨੂੰ ਫਸਾਉਂਦੀਆਂ ਨੇ ਅਤੇ ਉਹਨਾਂ 'ਤੇ ਫਿਰ ਪੈਸਿਆਂ ਦਾ ਪ੍ਰੈਸ਼ਰ ਪਾਉਂਦੀਆਂ ਨੇ ਅਤੇ ਸਾਰਿਆਂ ਦੇ ਘਰ ਤਬਾਹ ਹੁੰਦੇ।
ਇਹ ਕੀ
ਅਸੀਂ ਕੇਸ ਇਸ ਕਰਕੇ ਲਾ ਰਹੇ ਹਾਂ ਤਾਂ ਕਿ ਅੱਗੋਂ ਜਿਹੜੇ ਲੜਕੇ ਨੇ ਉਹਨਾਂ ਦਾ ਬਚਾਅ ਹੋ ਜਾਵੇ, ਕੋਈ ਹੋਰ ਫੈਮਿਲੀ ਕੀ ਸਾਡੇ ਤਰ੍ਹਾਂ ਡਿਸਟਰਬ ਨਾ ਹੋਵੇ।
ਇਹ ਕਿਹੜੀ ਪਲੇਟਫਾਰਮ ਤੇ ਮਿਲੇ ਸੀਗੇ ਆਪਸ? ਕੁਝ ਹੈ ਜੀ ਆਈਡੀਆ?
ਇੰਸਟਾਗ੍ਰਾਮ ਤੇ ਮਿਲੇ
ਇੰਸਟਾਗ੍ਰਾਮ 'ਤੇ ਮਿਲੇ ਜੀ।
ਇੰਸਟਾਗ੍ਰਾਮ ਤੇ ਮਿਲੇ ਸੀ।
ਹਾਂਜੀ, ਪਹਿਲੇ ਲੜਕੀ ਨੇ ਇਹਨੂੰ ਹਾਈ ਕੀਤੀ, ਇਹਦੇ ਇਹਦੇ ਵੀਡੀਓ ਬਣਾਉਣ ਦਾ ਇਹਨੂੰ ਸ਼ੌਂਕ ਸੀ ਇੰਸਟਾਗ੍ਰਾਮ 'ਤੇ, ਇਹਨੇ ਵੀਡੀਓ ਦੀ ਕਾਫੀ ਚੜ੍ਹ ਗਈ, ਜਿੱਥੇ ਇਹਨੂੰ ਹਾਈ ਦੇ ਹੈਲੋ ਦੀ ਇਹਨੂੰ ਇੱਕ ਰਿਕੁਐਸਟ ਆਈ, ਇਹਨੇ ਪਹਿਲੇ ਕੀਤੀ ਨਹੀਂ, ਫਿਰ ਉਹਨੇ ਉਹਨੇ ਫਿਰ ਦੁਬਾਰਾ 'ਤੇ ਇਹਨੂੰ ਪ੍ਰੈਸ਼ਰ ਪਾਇਆ, ਫਿਰ ਇਹਨੇ ਹਾਈ ਦਾ ਜਵਾਬ ਦਿੱਤਾ ਅਤੇ ਫਿਰ ਉਹਨੇ ਕਿਹਾ ਮੈਨੂੰ ਕਾਲ ਮੀ।
ਹੂੰ
ਇਹਨੇ ਅੱਗੋਂ ਕਾਲ ਕੀਤੀ ਅਤੇ ਇਸ ਤਰ੍ਹਾਂ ਗੱਲਬਾਤ ਕਰਨ ਲੱਗ, ਫਿਰ ਉਹਨੇ ਆਪਣੀਆਂ ਨਿਊਡ ਫੋਟੋਆਂ ਮੇਰੇ ਮੁੰਡੇ ਨੂੰ ਦਿਖਾਉਣੀਆਂ ਸ਼ੁਰੂ ਕਰਤੀਆਂ।
ਹੂੰ
ਅੱਗੇ ਫਸਟ ਈਅਰ ਦਾ ਲੜਕਾ ਹੈ ਅਤੇ ਉਹ ਬੱਚੇ ਫਿਰ ਤੁਹਾਨੂੰ ਪਤਾ ਅੱਗੋਂ ਪਿਘਲ ਜਾਂਦੇ ਨੇ।
ਹੂੰ ਤੇ ਹੁਣ ਬ- ਅਹ ਬੇਟਾ ਜਿਹੜਾ ਵਾ ਉਹ ਕਿੱਥੇ ਆ? ਕਿ ਉਹ ਕੇਸ ਦਰਜ ਹੋਇਆ, ਹੁਣ ਕਿੱਥੇ ਨੇ ਬੇ- ਬੇਟਾ ਤੁਹਾਡੇ ਕਿੱਥੇ ਨੇ?
ਸਰ, ਉਹ ਅਰੈਸਟ ਹੈ ਜੀ, ਚਾਰ ਸੌ ਅਠਾਨਵੇਂ ਦਾ ਪਰਚਾ ਹੋ ਚੁੱਕਿਆ ਉਹਦੇ ਤੇ, ਹੁਣ ਉਹਦੀ ਬੇਲ ਲਾਈ ਹੋਈ ਹੈ।
ਉਹਨਾਂ ਨੂੰ ਪਲੀਜ਼ ਉਹਨਾਂ ਨੂੰ ਥੋੜ੍ਹਾ ਜਿਹਾ
ਹਾਂਜੀ
ਸ਼ੋਰ।
ਦੱਸ ਦਿਓ।
ਹਾਂਜੀ, ਉਹ ਉਹਦੇ 'ਤੇ ਫਿਲਹਾਲ ਡੀ ਡਿਵੀਜ਼ਨ ਵੂਮਨ ਸੈੱਲ ਦੇ ਵਿੱਚ ਉਹਦੇ ਕੇਸ ਹੋਇਆ ਚਾਰ ਸੌ ਅਠਾਨਵੇਂ ਦਾ ਅਤੇ ਇਸ ਵੇਲੇ ਉਹ ਅਰੈਸਟ ਹੀ ਹੈ ਜੀ।
ਅ- ਅਕਸਰ ਹੀ
ਲੜਕਾ ਪੁਲਿਸ ਕਸਟਡੀ 'ਚ ਹੈਗਾ ਜੀ?
ਨਹੀਂ, ਅਸੀਂ ਉਹਦੀ ਬੇਲ ਲਗਾਈ ਹੈ, ਹੁਣ ਦੇਖੋ ਹੁਣ।
ਹਾਂਜੀ।
ਅਕਸਰ ਹੀ ਇਸ ਤਰ੍ਹਾਂ ਦੇ ਲੋਕ ਬੱਚੇ ਜਿਹੜੇ ਨੇ ਉਹ ਅ, ਬਹਿਕਾਵੇ ਚ ਆ ਜਾਂਦੇ ਨੇ। ਕੀ ਤੁਹਾਨੂੰ ਲੱਗਦਾ ਤੁਹਾਡਾ ਬੱਚਾ ਬਹਿਕਾਵੇ ਚ ਆਇਆ ਕਿ ਏਜ ਹੀ ਇਦਾਂ ਦੀ ਹੁੰਦੀ ਹੈ ਕਿ ਇਸ ਸਾਈਡ ਨੂੰ ਚਲੇ ਜਾਂਦੇ ਆ?
ਹਾਂਜੀ, ਨਹੀਂ, ਬਹਿਕਾਵੇ 'ਚ ਵੀ ਆਇਆ ਅਤੇ ਏਜ ਹੀ ਇਹੋ ਜਿਹੀ ਹੈ। ਹੁਣ ਅਸੀਂ ਆਪਣਾ ਸੋਚੀਏ ਵੀ ਉੱਨੀ ਸਾਲ 'ਚ ਸਾਨੂੰ ਕੀ ਪਤਾ ਸੀ, ਕੁਛ ਵੀ ਨਹੀਂ ਸੀ। ਉੱਨੀ ਵੀਹ ਸਾਲ 'ਚ ਸਾਨੂੰ ਪਤਾ ਨਹੀਂ, ਸਾਨੂੰ ਪਤਾ ਲੱਗਾ ਚੌਵੀ ਪੰਜੀ ਸਾਲ ਤੋਂ ਬਾਅਦ।
ਹੂੰ।
ਇਸ
ਤੁਹਾਡੇ ਨਾਲ ਡਿਸਕਸ ਕੀਤੀ ਸੀ ਤੁਹਾਡੇ ਬੱਚੇ ਨੇ ਵੀ ਮੇਰੇ ਇਸ ਤਰ੍ਹਾਂ ਗੱਲਬਾਤ ਚੱਲਣ ਦੀ?
ਨਹੀਂ, ਕੁਛ ਨਹੀਂ ਪਤਾ ਲੱਗਾ। ਸਿਰਫ ਸਾਨੂੰ ਉਦੋਂ ਪਤਾ ਲੱਗਾ ਜਦੋਂ ਮੋਹਕਮਪੁਰੇ ਥਾਣੇ ਸਾਨੂੰ ਪੁਲਿਸ ਵਾਲੇ ਆਏ ਵੀ ਤੁਹਾਡੇ ਲੜਕੇ ਦੀ ਕੰਪਲੇਂਟ ਆਈ ਹੈ, ਉਹਦੇ 'ਤੇ ਰੇਪ ਦਾ ਕੇਸ ਬਣ ਰਿਹਾ ਤਿੰਨ ਸੌ ਛਿਹੱਤਰ ਦਾ। ਅਸੀਂ ਤਾਂ ਹੈਰਾਨ ਹੋ ਗਏ, ਸਾਡੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ, ਬਈ ਸਾਡਾ ਲੜਕਾ ਇਸ ਤਰ੍ਹਾਂ ਦਾ ਹੈ ਨਹੀਂ ਗਾ, ਕਿਵੇਂ ਹੋ ਗਿਆ?
ਮੋਹਕਮਪੁਰੇ ਥਾਣੇ ਜਾਣ ਤੋਂ ਪਹਿਲਾਂ ਤਿੰਨ ਚਾਰ ਦਿਨ ਉਹਨਾਂ ਨੇ ਹੋਟਲ ਦੇ ਵਿੱਚ ਗੁਜ਼ਾਰੇ ਨੇ, ਉਸ ਟਾਈਮ ਤੁਸੀਂ ਤੁਹਾਨੂੰ ਪਤਾ ਲੱਗਾ ਬੇਟਾ ਕਿੱਥੇ ਹੈ?
ਨਾ, ਕੁਛ ਨਹੀਂ ਪਤਾ, ਕਿਸੇ ਚੀਜ਼ ਦਾ ਨਹੀਂ ਪਤਾ
ਜਦੋਂ ਦੋਵਾਂ ਦਾ ਵਿਆਹ ਹੋਇਆ, ਉਸ ਚੀਜ਼ ਦੀ ਪਰਿਵਾਰ ਨੂੰ ਜਾਣਕਾਰੀ ਸੀ ਜਾਂ ਦੋਵੇਂ ਆਪਣੀ ਮਰਜ਼ੀ ਨਾਲ?
ਨਹੀਂ, ਕੋਈ ਜਾਣਕਾਰੀ ਨਹੀਂ ਸੀ। ਨਾ ਅਸੀਂ ਗਏ ਹਾਂ ਅਤੇ ਨਾ ਲੜਕੀ। ਅਸੀਂ ਪੁਲਿਸ ਵਾਲਿਆਂ ਨੂੰ ਕਾਫੀ ਕਹਿੰਦੇ ਰਹੇ ਹਾਂ ਬਈ ਇਹ ਲੜਕੀ ਦੀ ਇਨਕੁਆਇਰੀ ਇੱਕ ਵਾਰੀ ਕਰੋ, ਇਹਦਾ ਸਕੈਨ ਕਰੋ, ਇੱਕ ਵਾਰੀ ਉਹਦੇ ਵੀ ਮਾਂ ਪਿਓ ਬੁਲਾਓ ਤਾਂ ਕਿ ਅਸੀਂ ਉਹਨਾਂ ਨੂੰ ਮਿਲੀਏ, ਪੁੱਛੀਏ ਕੀ ਗੱਲ ਹੈ ਕੀ, ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੁਛ ਨਹੀਂ ਸੁਣਿਆ। ਸਿਰਫ ਸਾਡੇ 'ਤੇ ਪ੍ਰੈਸ਼ਰ ਸੀ ਜਾਂ ਤਿੰਨ ਸੌ ਛਿਹੱਤਰ ਦਾ ਪਰਚਾ ਜਾਂ ਵਿਆਹ ਅਤੇ ਜਾਂ ਵੀਹ ਸਾਲ ਦੀ ਕੈਦ 'ਚ ਅਤੇ ਛੇ ਸਾਲ ਲੜਕਾ ਤੁਹਾਨੂੰ ਬੇਲ ਨਹੀਂ ਹੈਗੀ ਇਹਦੀ ਅਤੇ ਪੈਸਾ ਵੀ ਤੁਹਾਡਾ ਕਾਫੀ ਲੱਗ ਜਾਣਾ।
ਹੂੰ ਜੀ
ਅਸੀਂ ਡਰ ਗਏ ਵੀ ਇਹ ਛੇ ਵੀਹ ਸਾਲ ਅਸੀਂ ਮੁੰਡੇ ਦੀ ਕਿੱਥੇ ਸ਼ਕਲ ਵੇਖਾਂਗੇ, ਵੀਹ ਸਾਲ ਤੋਂ ਬਾਅਦ ਜੇ ਆਏਗਾ ਤੁਹਾਨੂੰ ਕੀ ਪਤਾ ਲੱਗੇ। ਫਿਰ ਇਸ ਕਰਕੇ ਅਸੀਂ ਕਿਹਾ ਸਾਨੂੰ ਨਹੀਂ ਪਤਾ ਜੀ, ਜੋ ਮਰਜ਼ੀ ਫਿਰ।
ਜੀ, ਹੁਣ ਤੁਸੀਂ ਮੀਡੀਆ ਦੇ ਜ਼ਰੀਏ ਕੀ ਮੰਗ ਕਰਦੇ ਜੇ ਪ੍ਰਸ਼ਾਸਨ ਦੇ ਕੋਲੋਂ?
ਅਸੀਂ ਅਸੀਂ ਮੀਡੀਆ ਅੱਗੇ ਇਹੋ ਹੀ ਮੰਗ ਕਰਦੇ ਹਾਂ, ਇੱਕ ਤਾਂ ਸਾਡੇ ਲੜਕੇ 'ਤੇ ਜਿਹੜਾ ਚਾਰ ਸੌ ਅਠਾਨਵੇਂ ਏ ਦਾ ਪਰਚਾ ਹੈ ਉਹਨੂੰ ਰੱਦ ਕੀਤਾ ਜਾਵੇ, ਦੂਸਰਾ ਇਸ ਇਹ ਜਿਹੜੀ ਹੈਗੀ ਹੈ ਇਸ ਤੋਂ ਬੱਚਿਆਂ ਨੂੰ ਬਚਾਇਆ ਜਾਵੇ, ਇਸ ਕੁੜੀ 'ਤੇ ਕਾਰਵਾਈ ਹੋਵੇ, ਇਹਦੀ ਬੈਕਗਰਾਊਂਡ ਸਾਰੀ ਵੇਖੇ ਵੇਖੀ ਜਾਵੇ ਤਾਂ ਕਿ ਅੱਗੋਂ ਸਾਡੇ ਹੋਰ ਲੜਕੇ ਨਾ ਨਾ ਫਸਣ, ਲੜਕੀਆਂ ਦਾ ਬਚਾਅ।